ਜਾਣ ਲੱਗੇ ਤੇ ਅੱਗੋਂ ਜਾ ਕੇ ਬਕਾਇਦਾ ਤੌਰ ਤੇ ਸਪੈਸ਼ਲੀ ਮੇਰੀ ਪੱਗ ਫੜ ਕੇ ਲਾਹੀ ਗਈ, ਬਾਂਹ ਫੜ ਕੇ ਦੂਜੀ ਹੱਥ ਨਾਲ ਉਹਨੇ ਮੇਰੀ ਪੱਗ ਲਾਹ ਕੇ ਦੂਜੇ ਹੱਥ 'ਚ ਫੜ ਲਈ ਤੇ ਮੈਨੂੰ ਜਲੀਲ ਕੀਤਾ।
ਹਾਂਜੀ ਹਾਂਜੀ, ਜਿਵੇਂ ਕਿ ਅਸੀਂ ਆਪਾਂ ਫੁਟੇਜ ਇੱਥੇ ਦੇਖੀ ਸੀ, ਤੇ ਮਤਲਬ ਇਦਾਂ ਕਿਉਂ ਕੀਤਾ, ਉਹਦੇ ਬਾਰੇ ਤੁਹਾਨੂੰ ਪਤਾ ਲੱਗਿਆ ਕੁਛ ਕਿ ਇਹਦਾ ਕਾਰਨ ਕੀ ਸੀ, ਇਹਦਾ ਰੀਜ਼ਨ ਕੀ ਸੀ ਇਹਦੇ ਪਿੱਛੇ?
ਸਿਰਫ ਤੇ ਸਿਰਫ ਸਿੱਖਾਂ ਨੂੰ ਜਲੀਲ ਕਰਨ ਲਈ।
ਤੇ ਭਾਈ Sahib ਜੀ, ਉੱਥੇ ਜਦੋਂ ਤੁਸੀਂ ਧਰਨੇ ਤੇ ਬੈਠੇ ਸੀ, ਤੁਹਾਡੇ ਨਾਲ ਹੋਰ ਵੀ ਯਾਨੀ ਕਿ ਹਿੰਦੂ ਲੋਕ ਵੀ ਸਨ ਜਾਂ ਇਕੱਲੇ ਉੱਥੇ Sikh ਹੀ ਮੌਜੂਦ ਸਨ, ਇਕੱਲਾ ਉੱਥੇ ਸਿੱਖਾਂ ਨੂੰ ਹੀ ਟਾਰਗੇਟ ਕੀਤਾ ਗਿਆ?
ਸਾਡੀ ਹੁਣ
ਇਹਦੇ ਬਾਰੇ ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਉੱਥੇ ਹਿੰਦੂ ਵੀ ਬੈਠੇ ਸੀ, Sikh ਵੀ ਬੈਠੇ ਸੀ, ਸਾਰੇ Punjab ਦੇ ਫਾਰਮਾਸਿਸਟ ਬੈਠੇ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਸਪੈਸ਼ਲੀ ਸਾਨੂੰ ਦੋ ਤਿੰਨ ਬੰਦਿਆਂ ਨੂੰ ਉਹਨਾਂ ਨੇ ਬੁਲਾਇਆ, ਗੱਲ ਕਰਨ ਲਈ।
ਹਾਂਜੀ
ਉਸ ਤੋਂ ਬਾਅਦ ਦੇ ਵਿੱਚੋਂ ਬਾਂਹ ਫੜ ਕੇ ਸਾਨੂੰ ਇੱਕ ਤਰ੍ਹਾਂ ਦਾ ਜਿਵੇਂ ਅਰੈਸਟ ਕਰਕੇ ਲੈ ਕੇ ਜਾ ਰਹੇ ਹੁੰਦੇ, ਉਸ ਤਰ੍ਹਾਂ ਲੈ ਕੇ ਜਾਣ ਲੱਗੇ।
ਹਾਂਜੀ
ਤੇ ਮੈਨੂੰ ਸਪੈਸ਼ਲੀ ਅੱਗੇ ਜਾ ਕੇ ਜਿਹੜੇ ਹਿੰਦੂ ਹਿੰਦੂ ਸੀਗੇ ਅਫਸਰ, Police ਅਫਸਰ, ਉਹਨਾਂ ਨੇ ਮੇਰਾ ਇੱਕ ਹੱਥ ਨਾਲ ਮੇਰੀ ਬਾਂਹ ਫੜ ਲਈ ਔਰ ਦੂਜੇ ਹੱਥ ਨਾਲ ਮੇਰੀ ਸਪੈਸ਼ਲੀ ਪੱਗ ਲਾਹ ਕੇ ਆਪਣੀ ਕੱਛ ਵਿੱਚ ਦੇ ਦਿੱਤੀ।
ਹਾਂਜੀ। ਤੇ ਤੁਹਾਨੂੰ ਇਹਦੇ ਕਰਕੇ ਉੱਥੇ ਕਾਫੀ ਜਥੇਬੰਦੀਆਂ ਨੇ ਉੱਥੇ ਕਾਫੀ ਜ਼ਿਆਦਾ ਰੋਸ ਮੁਜ਼ਾਹਰਾ ਕੀਤਾ, ਕਾਫੀ ਰੋਸ ਪ੍ਰਗਟ ਕੀਤਾ ਇਸ ਤੋਂ ਯੂਕੇ ਤੇ।
ਰੋਸ ਮੁਜ਼ਾਹਰਾ ਕਰਨ ਦੇ ਰੋਸ ਮੁਜ਼ਾਹਰਾ ਕਰਨ ਦੇ ਔਰ YouTube ਦੇ ਉੱਤੇ ਸਾਰੀਆਂ ਗੱਲਾਂ ਪਾਉਣ ਦੇ ਬਾਅਦ ਦੇ ਵਿੱਚ ਹੀ ਕੱਲ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਨਹੀਂ, ਅਦਰਵਾਈਜ਼ Punjab ਸਰਕਾਰ ਬਿਲਕੁਲ ਚੁੱਪ ਸੀ। ਜਿਹੜੀ Punjab ਸਰਕਾਰ ਬਾਹਰਲੇ ਦੇਸ਼ਾਂ ਦੇ ਵਿੱਚ ਪੱਗ ਲਹਿਣ ਦੇ ਉੱਤੇ ਜਿਨ੍ਹਾਂ ਦੇ ਜਿਹੜੇ ਮੈਂਬਰ ਹੈਗੇ ਨੇ ਉਹ ਵਿਧਾਨ ਸਭਾ ਦੇ ਵਿੱਚ ਇੰਨਾ ਰੌਲਾ ਪਾਉਂਦੇ ਨੇ, ਲੋਕ ਸਭਾ 'ਚ ਇੰਨਾ ਰੌਲਾ ਪਾਉਂਦੇ ਨੇ, ਉਹਨਾਂ ਦੇ ਹੀ ਰਾਜ ਦੇ ਵਿੱਚ ਉਹਨਾਂ ਦੀ ਹੀ Police ਸਾਡੇ ਸਿੱਖਾਂ ਨਾਲ ਇਸ ਤਰ੍ਹਾਂ ਦੀਆਂ ਬਦਸਲੂਕੀਆਂ ਕਰ ਰਹੀ ਹੈ।
ਤੇ ਭਾਈ Sahib ਜੀ, ਬਾਹਰ ਯੂਕੇ ਤੇ ਯੂਰਪ ਦੇ ਵਿੱਚ Sikh ਚੈਨਲ ਨੇ ਸੇਮ ਦਿਨ, ਉਸੇ ਦਿਨ ਹੀ ਇੱਥੋਂ ਦੀਆਂ ਸੰਗਤਾਂ ਨੂੰ ਯਾਨੀ ਕਿ ਜਾਣੂ ਕਰਾਇਆ ਇਸ ਘਟਨਾ ਤੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਹੜਾ ਕੋਈ ਮੀਡੀਆ ਸਾਡਾ ਪੱਖ ਪੂਰ ਰਿਹਾ, ਸਾਡੀ ਗੱਲ ਲੋਕਾਂ ਦੇ ਅੱਗੇ ਰੱਖ ਰਿਹਾ, ਸੱਚ ਨੂੰ ਲੋਕਾਂ ਅੱਗੇ ਲਿਆ ਰਿਹਾ ਹੈਗਾ। ਨਹੀਂ ਅਦਰਵਾਈਜ਼ ਹਿੰਦੁਸਤਾਨ ਦਾ ਮੀਡੀਆ ਤਾਂ ਇਹਨਾਂ ਦੇ ਕਬਜ਼ੇ 'ਚ ਹੈ, ਜੋ ਇਹ ਜੀ ਕਰਦਾ ਕਰੀ ਜਾਂਦੇ ਜੀ।
ਤੇ ਹੋਰ ਕੁਝ ਕਹਿਣਾ ਚਾਹੋਗੇ ਭਾਈ Sahib ਜੀ, ਦੱਸਣਾ ਚਾਹੋਗੇ ਸਾਡੀਆਂ ਸੰਗਤਾਂ ਨੂੰ?
ਅਸੀਂ ਸੰਗਤਾਂ ਨੂੰ ਇਹੀ ਕਹਾਂਗੇ ਜੀ, ਸਿੱਖੀ ਨਾਲ ਪਿਆਰ ਕਰੋ, ਸਿੱਖੀ ਨਾਲ ਜੁੜੋ ਔਰ ਸਿੱਖੀ ਦੇ ਮਸਲਿਆਂ ਲਈ ਇਕਜੁੱਟ ਹੋ ਜਾਓ। ਜੇਕਰ ਆਪਾਂ ਨਾ ਹੋਵਾਂਗੇ ਤਾਂ ਆਪਾਂ ਨੂੰ ਆਉਣ ਵਾਲੇ ਟਾਈਮ ਵਿੱਚ ਇਸੇ ਤਰ੍ਹਾਂ ਹੀ ਹੋਰ ਵੀ ਜਲੀਲ ਹੋਣਾ ਪਊਗਾ।
ਅ, ਭਾਈ Sahib ਜੀ, ਜਿਹੜਾ ਅ, ਜੋ ਕੇਸ ਤੁਹਾਡੇ ਨਾਲ ਹੋਇਆ, ਇਹਨਾਂ ਨੂੰ ਇਹਨੂੰ ਅਗਾਂਹ ਲਿਜਾਣ ਵਾਸਤੇ ਕੋਈ ਜਥੇਬੰਦੀ ਉੱਠੀ ਹੈ ਅੱਜ ਕੱਲ੍ਹ?
Punjab ਦੇ ਜਥੇਬੰਦੀਆਂ ਤਾਂ ਹੈਗੀਆਂ ਜੀ, ਕੋਈ ਧਰਨੇ ਦੇ ਰਿਹਾ, ਕੋਈ ਮੁਜ਼ਾਹਰੇ ਕਰ ਰਿਹਾ, ਹਜੇ ਤੱਕ ਕਿਸੇ ਨੇ ਇਹ ਅਪਰੋਚ ਨਹੀਂ ਕੀਤਾ ਕਿ ਇਹਨੂੰ ਕੋਰਟ ਦੇ ਵਿੱਚ ਚੈਲੰਜ ਕਰਕੇ, ਕੇਸ ਕਰਕੇ ਬਕਾਇਦਾ ਤੌਰ ਦੇ ਉੱਤੇ ਉਹਨੂੰ ਸਜ਼ਾ ਦਵਾਈ ਜਾਵੇ।
ਤੇ ਅ, ਤੁਸੀਂ ਤੁਹਾਨੂੰ ਅ, ਜੇਲ੍ਹ ਵਿੱਚ ਰੱਖਿਆ ਸੀ ਜਾਂ ਛੱਡ ਦਿੱਤਾ ਗਿਆ?
ਨਹੀਂ, ਸਾਨੂੰ ਉਸ ਤੋਂ ਬਾਅਦ ਦੇ ਵਿੱਚ ਛੱਡ ਦਿੱਤਾ ਗਿਆ ਸੀਗਾ ਜੀ, ਕੋਈ ਇਹੀ ਗੱਲ ਨਹੀਂ।
ਠੀਕ ਹੈ ਜੀ।
ਧੰਨਵਾਦ ਭਾਈ Sahib ਤੁਹਾਡਾ ਬਹੁਤ ਬਹੁਤ ਕਾਲ ਕਰਨ ਲਈ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ Sahib, ਤੁਸੀਂ ਵੀ ਇੱਥੇ ਕਾਫੀ ਜ਼ਿਆਦਾ ਰਿਸਰਚ ਕੀਤੀ, ਥੋੜ੍ਹਾ ਜਿਹਾ ਤੁਸੀਂ ਸੰਗਤਾਂ ਨੂੰ ਜਾਣੂ ਕਰਾਓਗੇ ਕਿ ਇਹਦੇ ਤੇ ਅਪਡੇਟ ਕੀ ਹੈ, ਕਿਉਂਕਿ ਆਪਣਾ Sikh ਚੈਨਲ ਦਾ ਰਿਹਾ ਕਿ ਜਲਦੀ ਤੋਂ ਜਲਦੀ ਜਿਹੜੀਆਂ Punjab ਦੇ ਵਿੱਚ ਹੋ ਰਿਹਾ ਹੈ ਜੋ ਕੁਝ, ਉਹਨੂੰ ਜਲਦੀ ਤੋਂ ਜਲਦੀ ਸੰਗਤ ਦੇ ਸਾਹਮਣੇ ਲੈ ਕੇ ਆਇਆ ਜਾਵੇ, ਤੇ ਥੋੜ੍ਹਾ ਜਿਹਾ ਤੁਸੀਂ ਇਹਦੇ ਬਾਰੇ ਐਕਸਪਲੇਨ ਕਰੋ।
ਨਾ ਗੱਡੀ 'ਚ ਬਿਠਾ ਲੈਣਾ ਸੀ ਇਹਨੂੰ ਲਿਜਾ ਕੇ, ਬਸ ਇੰਨਾ ਹੀ ਕਰਨਾ ਸੀ।
ਇਹ ਜਿਹੜਾ ਅ, ਘਟਨਾ ਅਠਾਈ ਤਰੀਕ ਨੂੰ ਵਰਤੀ ਸੀ ਤੇ ਉਦੋਂ ਯਕਦਮ ਹੀ ਦੂਏ ਦਿਨ ਰਾਤ ਨੂੰ ਤੁਸੀਂ ਪ੍ਰੋਗਰਾਮ ਕੀਤਾ ਸੀਗਾ ਸੰਗਤਾਂ ਨੂੰ ਅਵੇਅਰ ਕਰਨ ਵਾਸਤੇ, ਕਿਉਂਕਿ Sikh ਚੈਨਲ ਦਾ ਸਦਾ ਹੀ ਸਦਾ ਵਾਸਤੇ ਹੀ ਇਹ ਜਦੋਂ ਤੋਂ ਸ਼ੁਰੂ ਹੋਇਆ ਇਹ ਪ੍ਰਾਇਓਰਟੀ ਸਾਡੀ ਰਹੀ ਹੈ ਕਿ ਜੋ ਵੀ ਘਟਨਾ ਵਾਪਰੀ ਹੈ, ਉਹ ਯਕਦਮ ਵਿਦ ਫੈਕਟਸ ਸੰਗਤਾਂ ਤੱਕ ਪਹੁੰਚਾਈ ਜਾਵੇ।
ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਨਿਗਾਹ ਮਾਰੀਏ ਹੁਣ ਜਿੰਨੇ ਵੀ ਪ੍ਰੋਗਰਾਮ ਕੀਤੇ ਪਿੱਛੇ ਪਿੱਛੇ, ਇਹ ਮੈਂ ਸੰਗਤਾਂ ਨੂੰ ਦੱਸਣੀ ਚਾਹੁੰਦਾ ਹਾਂ ਕਿ this is power of the media, ਇਸ is the power of the People's Channel.
ਹਾਂਜੀ this ਹਾਂਜੀ
ਜੇ ਚੁਰਾਨਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਜੈਨੋਸਾਈਡ ਹੋਈ, ਉੱਥੇ ਤੁਸੀਂ ਦੇਖੀਆਂ ਹੋਣਗੀਆਂ ਫੋਟੋ ਲੱਥੀਆਂ, ਪੱਗਾਂ ਨਾਲ ਹੱਥ ਬੰਨੇ ਸਿੰਘਾਂ ਦੇ, ਦਿੱਲੀ ਦੇ ਵਿੱਚ ਨੰਗੇ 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 ਸਿਰੀ ਜਲੀਲ ਕੀਤਾ ਗਿਆ।
ਹਾਂਜੀ
ਸਤਾਈ ਸਾਲ ਬੀਤ ਗਏ ਨੇ, ਹਾਲੇ ਤੱਕ ਫੈਸਲਾ ਨਹੀਂ ਮਿਲਿਆ, ਕਿਉਂਕਿ there was no People's Channel. ਉੱਥੇ ਕੋਈ ਸਾਡਾ ਚੈਨਲ, ਕੋਈ ਮੀਡੀਆ ਨਹੀਂ ਸੀ। ਫਿਰ ਉਦੋਂ ਬਾਅਦ ਹੁਣ ਲੁਧਿਆਣੇ ਦਾ ਕਾਂਡ ਲਾ ਲਓ, ਦਾਦੂ ਵਾਲੇ ਮਹਾਂਪੁਰਸ਼, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਦੂਏ ਦਿਨ ਉਹਨਾਂ ਨੂੰ ਛੱਡਣਾ ਪਿਆ। ਤੇ ਆ ਜਿੰਨੇ ਵੀ ਹੁਣ ਆਪਣੇ ਕੇਸ ਹੋਏ ਨੇ ਸ਼ੀਰੇ ਦਾ ਜਾਂ ਹੋਰ ਵੀ, ਕਿਉਂਕਿ ਇੱਥੋਂ ਆਵਾਜ਼ ਉਠਾਈ ਗਈ ਹੈ ਅਤੇ ਪੋਲੀਟੀਸ਼ੀਅਨ ਜਾਂ ਜਿਹੜੇ ਨੇ ਇਹ ਸਦਾ ਹੀ ਜਨਤਾ ਦੀ ਆਵਾਜ਼ ਤੋਂ ਡਰਦੇ ਨੇ। ਇੱਥੋਂ ਆਵਾਜ਼ ਉਠਾ ਲਈ ਗਈ ਹੈ। ਯੂਰਪ ਵਿੱਚ ਹੁਣ ਪਰਸੋਂ ਦੀ ਤਰਸੱਲੀ ਮਚੀ ਪਈ ਹੈ ਜਿੰਨੇ ਵੀ ਪੰਥਕ ਦਰਦੀ ਨੇ ਉਹਨਾਂ ਨੇ, ਅਤੇ ਇਹਦਾ ਕਾਰਨ ਜੋ ਆ ਅੱਜ ਜੋ ਜੋ ਨਤੀਜਾ ਨਿਕਲਿਆ ਹੈ ਕਿ ਕਿਉਂਕਿ ਆਪਣੇ ਕੋਲ Sikh ਚੈਨਲ ਹੈ, ਆਪਣੇ ਕੋਲ ਮੀਡੀਆ ਹੈ। This is the power of People's Channel. ਇਹ ਆ ਪਿਓਰਲੀ ਡੈਮੋਨਸਟ੍ਰੇਟ ਕਰਦਾ ਕਿ ਅੱਜ ਇਹ ਇਹ ਇਹਦੀ ਪਾਵਰ, ਮੀਡੀਆ ਦੀ ਪਾਵਰ ਦੇ ਨਾਲ ਦੂਜੇ ਦਿਨ ਹੀ ਜੋ ਫੈਸਲਾ ਅੱਜ ਹੋਇਆ ਹੈ ਜਾਂ ਕੱਲ ਫੈਸਲਾ ਹੋਇਆ ਹੈ ਕਿ ਦੋਨੋਂ ਹੀ, ਇੱਕ ਇੰਸਪੈਕਟਰ ਪ੍ਰੀਤਮ Singh ਜੀ ਤੇ ਦੂਸਰਾ ਐਚ ਐਸ ਓ ਕੁਲਭੂਸ਼ਣ, ਜਿਨ੍ਹਾਂ ਨੇ ਇਹ ਇੰਸਪੈਕਟਰ ਪ੍ਰੀਤਮ Singh ਦੇ ਇਹਨੇ ਆਰਡਰ ਦਿੱਤਾ ਕਿ ਇਹਦੀ ਪੱਗ ਲਾਓ, ਤੇ ਕੁਲਭੂਸ਼ਣ ਨੇ ਪੱਗ ਲਾਈ, ਦੇਰ ਨਹੀਂ ਕੀਤੀ, ਉਹਦੇ ਆਰਡਰ ਹੋਣ ਤੋਂ ਪਹਿਲਾਂ ਹੀ ਪੱਗ ਲਾ ਦਿੱਤੀ, ਜਿਹਦਾ ਮਤਲਬ ਹੈ ਕਿ ਅੱਗੇ ਪੱਗਾਂ ਲਾਉਂਦੇ ਆ ਨੇ।
ਹਾਂਜੀ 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 ਪੱਗ ਲਾਤੀ।
ਪੱਗ ਲਾਈ ਤੇ ਉਹਨਾਂ ਨੇ ਪੱਗ ਲਾ ਕੇ ਕੱਛ ਵਿੱਚ ਲਾ ਲਈ। ਤੇ ਬਾਅਦ ਵਿੱਚ ਆ ਕਿਉਂਕਿ ਪਰਸੋਂ ਅਤੇ ਕੱਲ ਵੀ ਆਪਾਂ ਯੋਰ ਸ਼ੋਰ ਨਾਲ ਜਿੰਨਾ ਵੀ ਹੋ ਸਕਿਆ Sikh ਚੈਨਲ ਤੋਂ ਆਪਾਂ ਇਹ ਗੱਲ ਉਭਾਰੀ ਅਤੇ ਸੰਗਤਾਂ ਵਿੱਚ ਪੂਰਾ ਜ਼ੋਰ ਸੀ, ਪੂਰਾ ਜ਼ੋਰ ਸੀ, ਇੱਥੋਂ ਤੱਕ ਯੂਰਪ ਵਿੱਚ ਨਹੀਂ, ਕੱਲ ਰਾਤੀ ਲਾਸਟ ਮਿੰਟ ਤੇ ਕਾਲ ਆਈ ਸੀ ਕਿਸੇ ਪਿੰਡ ਦੇ ਵਿੱਚੋਂ, ਛੋਟੇ ਜਿਹੇ ਪਿੰਡ ਦੇ ਵਿੱਚੋਂ, ਸਰਦਾਰ ਔਜਲਾ ਦੀ, ਇੰਡੀਆ ਦੇ ਵਿੱਚੋਂ।
ਹਾਂਜੀ ਹਾਂਜੀ
ਉਹਨੇ ਆਪਣੇ ਜਜ਼ਬਾਤ ਪ੍ਰਗਟ ਕੀਤੇ। ਦੇਖ ਲਓ, ਅੱਧੀ ਰਾਤ ਨੂੰ, ਰਾਤੀ ਇੱਥੇ ਨੌ ਵਜੇ ਸੀ, ਉੱਥੇ ਕੀ ਟਾਈਮ ਹੋਊਗਾ, ਤੇ ਉੱਥੇ ਵੀ ਦੁਨੀਆ ਦੇਖਦੀ ਸੀ।
ਹਾਂਜੀ
ਤੇ ਦਰਦਨਾਕ ਇਹ ਸੀਨ, ਇਹਦਾ ਸਾਰਾ ਜੋ ਰਿਜ਼ਲਟ ਨਿਕਲਿਆ ਹੈ ਕਿ ਉਹਨਾਂ ਦੋਨਾਂ ਇੰਸਪੈਕਟਰਾਂ ਨੂੰ ਸਸਪੈਂਡ ਕਰ ਦਿੱਤਾ ਹੈ ਅਤੇ ਇਨਕੁਆਇਰੀ ਬਿਠਾ ਦਿੱਤੀ ਹੈ ਮੈਜਿਸਟ੍ਰੇਟ ਨੇ। ਪਰ ਇਹਦੇ ਵਿੱਚੋਂ ਕੀ ਫਲ ਨਿਕਲਦਾ ਹੈ, ਉਹ ਆਪਾਂ ਅਗਾਂਹ ਦੇਖਾਂਗੇ।
ਹਾਂਜੀ
ਪਰ ਜਿੰਨਾ ਹੋ ਸਕਿਆ Sikh ਚੈਨਲ ਨੇ ਇਹ ਉਭਾਰ ਕੇ ਸੰਗਤਾਂ ਸਾਹਮਣੇ ਲਿਆਂਦਾ ਅਤੇ ਸੰਗਤਾਂ ਦੇ ਜੋਸ਼ ਨੇ ਜੋ ਉੱਥੇ ਰਾਜ ਕਰਦੇ ਨੇ ਉਹਨਾਂ ਨੂੰ ਕੋਈ ਨਾ ਕੋਈ ਸਟੈਪ ਚੁੱਕਣ ਦੇ ਉੱਤੇ ਮਜਬੂਰ ਕਰ ਦਿੱਤਾ, ਜਿਹਦਾ ਸਦਕਾ ਜੋ ਜੋ ਇਸ ਵੇਲੇ ਉਹਨਾਂ ਸਸਪੈਂਡ ਕੀਤਾ ਹੈ ਤੇ ਅਗਾਂਹ ਕਾਰਵਾਈ ਚੱਲ ਰਹੀ ਹੈ।
ਇਹਨਾਂ ਦਾ ਬੰਦਾ ਆ ਉੱਥੇ ਬੈਠੇ।
ਡਾਕਟਰ Sahib ਆਪਣੇ ਨਾਲ ਆਪਣੇ ਅਗਲੇ ਕਾਲਰ ਇੰਡੀਆ ਤੋਂ ਜੁੜ ਚੁੱਕੇ ਨੇ। ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਭਾਈ Sahib, ਕੌਣ Sahib ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ ਜੀ?
ਮੈਂ Karnail Singh ਬੋਲ ਰਿਹਾ ਜੀ, ਪੀਰ ਮੁਹੰਮਦ। ਇਸ ਵੇਲੇ ਮੈਂ ਚੰਡੀਗੜ੍ਹ ਤੋਂ ਬੋਲ ਰਿਹਾ।
ਹਾਂ ਹਾਂਜੀ ਭਾਈ Sahib, ਜੋ ਇਹ ਘਟਨਾ ਵਾਪਰੀ ਉਹਦੇ ਬਾਰੇ ਤੁਸੀਂ ਕੀ ਅਪਡੇਟ ਤੇ ਕੀ ਜਾਣਕਾਰੀ ਦੇਣਾ ਚਾਹੋਗੇ ਇਸ Sikh ਚੈਨਲ ਨੂੰ?
ਦੇਖੋ ਜੀ, ਜਾਣਕਾਰੀ ਮੈਂ ਇਹ ਦੇਣੀ ਚਾਹੁੰਦਾ ਕਿ ਅਠਾਈ ਤਰੀਕ ਨੂੰ, ਅਠਾਈ March ਨੂੰ ਸਾਹਿਬਜ਼ਾਦਾ ਅਜੀਤ Singh ਨਗਰ Mohali ਦੇ ਵਿੱਚ ਭਾਰਤ ਪਾਕ ਦੇ ਮੈਚ ਤੋਂ ਦੋ ਦਿਨ ਪਹਿਲਾਂ ਜਿਹੜੇ ਬੇਰੁਜ਼ਗਾਰ ਫਾਰਮਾਸਿਸਟ ਸਨ, ਉਹ ਪੁਰਅਮਨ ਪ੍ਰਦਰਸ਼ਨ ਕਰ ਰਹੇ ਸੀ, ਤਾਂ ਦੋ Police ਦੇ ਅਧਿਕਾਰੀਆਂ ਨੇ ਇੱਕ Sikh ਨੌਜਵਾਨ ਨੂੰ ਫੜ ਕੇ ਤੇ ਉਸ ਦੀ ਦਸਤਾਰ ਲਾਹੁਣ ਦੀ ਜਿਹੜੀ ਘਟਨਾ ਉਹਨਾਂ ਨੇ ਕੀਤੀ ਹੈ, ਤੇ ਉਸ ਦੇ ਨਾਲ ਸਮੁੱਚੇ Sikh ਜਗਤ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ।
ਹਾਂਜੀ ਹਾਂਜੀ
ਤੇ ਇਸ ਮੰਦਭਾਗੀ ਘਟਨਾ ਦੀ ਸਾਰੀ ਦੁਨੀਆ ਦੇ ਸਿੱਖਾਂ ਵੱਲੋਂ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਹੈ।
ਹਾਂਜੀ
ਤੇ ਅਫਸੋਸ ਨਾਲ ਕਹਿਣਾ ਕਹਿਣਾ ਪੈ ਰਿਹਾ ਕਿ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ ਜਿਹੜੀ Punjab ਦੀ ਅਕਾਲੀ ਸਰਕਾਰ ਦੇ ਰਾਜ ਦੌਰਾਨ ਪਿਛਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ, ਜੋ ਅਤ ਅੰਤ ਅਤੀ ਅੰਤ ਜਿਹੜੀ ਦੁਖਦਾਈ ਨੇ। ਤੇ Punjab ਦੇ ਸਮੂਹ ਪੰਥਕ ਜਥੇਬੰਦੀਆਂ ਨੇ ਅੱਜ ਇਕੱਠੇ ਹੋ ਕੇ ਗੁਰਦੁਆਰਾ ਅੰਬ Sahib ਜਿਹੜਾ ਤੇ ਜਿਹੜਾ ਕਿ ਇਤਿਹਾਸਕ ਸਥਾਨ ਹੈ, ਉੱਥੇ ਅਸੀਂ ਇਕੱਤਰ ਹੋਏ ਸੀ ਔਰ ਅਸੀਂ ਉੱਥੇ ਬੈਠ ਕੇ ਪਹਿਲਾਂ ਮੂਲ ਮੰਤਰ ਦਾ ਜਾਪ ਕੀਤਾ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੇ ਉਸ ਤੋਂ ਬਾਅਦ ਅਸੀਂ ਦਸਤਾਰ ਸਿੱਖੀ ਦੀ ਸ਼ਾਨ ਤੇ ਇਸ ਨੂੰ ਰੱਖਣਾ ਬਰਕਰਾਰ ਜਿਹੜਾ, ਤੇ ਇਹ ਜਿਹੜੀ ਨਾਅਰਾ ਲੈ ਕੇ ਅਸੀਂ ਤੁਰੇ ਸੀ Punjab ਦੇ ਮੁੱਖ ਮੰਤਰੀ ਨੂੰ ਮੈਮੋਰੰਡਮ ਦੇਣ ਵਾਸਤੇ, ਤੇ ਉਹ ਮੰਗ ਪੱਤਰ ਜਿਹੜਾ ਅਸੀਂ ਦੇਣਾ ਸੀ, ਤੇ ਰਸਤੇ ਦੇ ਵਿੱਚ ਇੰਨੀ ਵੱਡੀ ਪੱਧਰ ਦੇ ਉੱਤੇ ਸਾਡੀ ਫੋਰਸ ਲਗਾਈ ਹੋਈ ਸੀ, ਪਾਣੀ ਦੇ ਟੈਂਕਰ ਲਾਏ ਹੋਏ ਸਨ, ਪਾਣੀ ਦੀਆਂ ਬੁਛਾੜਾਂ ਕਰਨ ਵਾਲੇ ਔਰ ਰੈਪਿਡ ਫੋਰਸ ਦੂਸਰੇ ਤੀਸਰਾ ਕਈ ਕੁਝ ਉਹਨਾਂ ਨੇ ਪ੍ਰਬੰਧ ਕੀਤੇ ਹੋਏ ਸਨ।
ਹਾਂਜੀ ਹਾਂਜੀ
ਲੇਕਿਨ ਅਸੀਂ ਇੱਕੋ ਗੱਲ ਕਹੀ ਕਿ ਅੱਜ ਅਸੀਂ ਇਹ ਜਿਹੜਾ ਸੰਘਰਸ਼ ਵਿੱਢਿਆ, ਇਹ ਸੰਘਰਸ਼ ਦਾ ਇੱਕੋ ਇੱਕ ਕਾਰਨ ਹੈ ਕਿ ਜਿਹੜੇ ਦੋਸ਼ੀ Police ਅਫਸਰ ਨੇ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਮੁਕੱਦਮਾ ਦਾਇਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਭਵਿੱਖ ਵਿੱਚ ਕਿਸੇ Police ਅਫਸਰ ਵੱਲੋਂ Sikh ਦੀ ਦਸਤਾਰ ਦੀ ਜਿਹੜੀ ਬੇਇੱਜ਼ਤੀ ਕਰਨ ਦੀ ਜੁਰਤ ਨਾ ਪਵੇ।
ਹਾਂਜੀ
ਨਾਲ ਹੀ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੇ Police ਅਫਸਰਾਂ ਨੇ ਅਠਾਈ March ਨੂੰ ਬੀਬੀਆਂ ਦੇ ਉੱਪਰ ਲਾਠੀਚਾਰਜ ਕੀਤਾ, ਉਹਨਾਂ ਦੀ ਬੇਪਤੀ ਕੀਤੀ ਹੈ, ਉਹਨਾਂ ਨੂੰ ਵੀ ਕਾਨੂੰਨ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇ, ਤਾਂ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਰੋਕਣ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
Karnail Singh ਜੀ, ਜਿਹੜਾ ਤੁਸੀਂ ਮੈਮੋਰੰਡਮ ਲੈ ਕੇ ਗਏ ਸੀ, ਕੀ ਉਹ ਉੱਥੇ ਤੱਕ ਪਹੁੰਚ ਗਿਆ ਸੀ ਤੁਸੀਂ ਜਾਂ ਤੁਹਾਨੂੰ ਰਾਹ ਵਿੱਚ ਹੀ ਰੋਕਿਆ ਗਿਆ?
ਸਾਨੂੰ ਉਹਨਾਂ ਨੇ ਤਿੰਨ ਥਾਵਾਂ ਦੇ ਉੱਤੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ Sikh ਸੰਗਤਾਂ ਜਿਹੜੀਆਂ ਵੱਡੀ ਗਿਣਤੀ ਵਿੱਚ ਬੀਬੀਆਂ, ਬੱਚੇ, ਬਜ਼ੁਰਗ, ਤੇ ਜਦੋਂ ਪੂਰੇ ਜੋਸ਼ੋ ਦੇ ਜੋਸ਼ ਖਰੋਸ਼ ਦੇ ਨਾਲ ਅਸੀਂ ਅੱਗੇ ਵਧ ਰਹੇ ਸਾਂ ਤੇ Police ਨੂੰ ਮਜਬੂਰਨ ਪਿੱਛੇ ਹਟਣਾ ਪਿਆ, ਤੇ ਅਸੀਂ ਉਹਨਾਂ ਦਾ ਇੱਕ ਨਾਕਾ ਤੋੜਿਆ, ਫਿਰ ਦੂਸਰਾ ਤੋੜਿਆ, ਤੀਸਰੇ ਨਾਕੇ ਦੇ ਉੱਪਰ ਜਾ ਕੇ ਫੋਰਸ ਬਹੁਤ ਵੱਡੀ ਪੱਧਰ ਤੇ ਆ ਗਈ ਸੀ। ਫਿਰ ਉਹਨਾਂ ਨੇ ਉੱਥੇ ਸਾਨੂੰ ਰੋਕ ਲਿਆ। ਉੱਥੇ ਐਸਡੀਐਮ ਜਿਹੜੇ ਸਾਹਿਬਜ਼ਾਦਾ ਅਜੀਤ Singh ਨਗਰ ਦੇ ਨੇ, ਉਹ ਮੌਕੇ ਦੇ ਉੱਪਰ ਆਏ ਔਰ ਉਹਨਾਂ ਨੇ ਰਿਕੁਐਸਟ ਕੀਤੀ ਕਿ ਮੈਂ ਜਿਹੜਾ ਤੁਹਾਡਾ ਇਹ ਮੰਗ ਪੱਤਰ ਹੈ ਇਹ ਮੁੱਖ ਮੰਤਰੀ Punjab ਦੇ ਕੋਲ, ਡੀਸੀ ਸਾਹਿਬਜ਼ਾਦਾ ਅਜੀਤ Singh ਨਗਰ Mohali ਦੇ ਰਾਹੀਂ ਮੈਂ ਭੇਜ ਦਿਆਂਗਾ। ਔਰ ਉਹਨੇ ਸਾਨੂੰ ਇਸ ਗੱਲ ਦੀ ਗਰੰਟੀ ਦਿੱਤੀ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਕਾਰਵਾਈ ਕਰਾਂਗੇ। ਨਾਲ ਹੀ ਅਸੀਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਇਸ ਤੋਂ ਅਗਲੇ ਪ੍ਰੋਗਰਾਮ ਜਿਹੜੇ ਆ, ਜਿਹਦੇ ਵਿੱਚ ਅਸੀਂ ਸਮੁੱਚੇ Khalsa ਪੰਥ ਦੀਆਂ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ ਉਹਨਾਂ ਨੂੰ ਸੱਦਾ ਵੀ ਦੇਣ ਜਾ ਰਹੇ ਹਾਂ, ਤੇ ਉਹ ਸਾਰਾ ਪੰਥ ਦਾ ਇਹ ਮਸਲਾ, ਜੇ ਅੱਜ ਇੱਥੇ ਹਜ਼ਾਰ ਲੋਕ ਇਕੱਠੇ ਹੋਏ ਨੇ ਤੇ ਕੱਲ ਨੂੰ ਇੱਥੇ ਲੱਖਾਂ ਲੋਕ ਇਕੱਠੇ ਹੋ ਸਕਦੇ ਨੇ। ਉਹਨਾਂ ਨੂੰ ਇਹ ਵੀ ਦੱਸਿਆ ਕਿ ਕੱਲ ਜਿਵੇਂ Mohali ਸਾਹਿਬਜ਼ਾਦਾ ਅਜੀਤ Singh ਨਗਰ ਦੇ ਵਿੱਚ ਜਿਵੇਂ ਹਿੰਦ ਪਾਕ ਦੀ ਜਿੱਤ ਤੋਂ ਬਾਅਦ ਹਿੰਦ ਵਾਸੀਆਂ ਨੇ ਇੱਥੇ ਬੜਾ ਜੋਸ਼ੋ ਖਰੋਸ਼ ਦੇ ਨਾਲ ਆਪਣੇ ਮੈਚ ਦੀ ਜਿੱਤ ਦੇ ਵਿੱਚ ਖੁਸ਼ੀਆਂ ਮਨਾਈਆਂ ਨੇ, ਇਸੇ ਤਰ੍ਹਾਂ Sikh ਕੌਮ ਦਾ ਜਿਹੜਾ ਗੁੱਸਾ ਹੈ ਉਹ ਇੰਨਾ ਭੜਕ ਚੁੱਕਾ ਕਿ ਲੱਖਾਂ ਨਹੀਂ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਉਹਨਾਂ ਦੀ ਫੀਲਿੰਗ ਜਿਹੜੀ ਹਰਟ ਹੋਈ ਹੈ, ਤੇ ਅਜਿਹੇ ਹਾਲਾਤਾਂ ਦੇ ਵਿੱਚ ਉਹ ਸਾਰੇ ਸੜਕਾਂ ਤੇ ਆ ਸਕਦੇ ਨੇ।
Karnail Singh Ji, ਤੁਸੀਂ ਕੱਲ ਦੱਸਿਆ ਸੀ ਕਿ ਤੁਸੀਂ ਜਥੇਦਾਰ Sahib ਨੂੰ ਵੀ ਪਹੁੰਚ ਕੀਤੀ ਹੈ, ਸ਼੍ਰੋਮਣੀ ਕਮੇਟੀ ਦਾ ਜਾਂ ਜਥੇਦਾਰ Sahib ਉਹਨਾਂ ਵੱਲੋਂ ਕੋਈ ਪਹੁੰਚਿਆ ਸੀ?
ਸ੍ਰੀ ਅਕਾਲ ਤਖਤ Sahib ਦੇ ਜਥੇਦਾਰ Sahib ਨੂੰ ਕੱਲ ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੂੰ ਮੈਂ ਸਾਰੀ ਗੱਲ ਦੱਸ ਦਿੱਤੀ ਸੀ ਕਿ ਇਹ Singh Sahib ਜੀ Punjab ਦੀ ਸਰਜ਼ਮੀਨ ਦੇ ਉੱਪਰ, ਖਾਲਸੇ ਦੀ ਜਨਮ ਭੂਮੀ ਦੇ ਉੱਪਰ ਤੇ ਅੱਜ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਸਾਹਿਬਜ਼ਾਦਾ ਅਜੀਤ Singh ਨਗਰ ਦੇ ਵਿੱਚ, ਜਿਹੜਾ ਕਿ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh ਦੀ ਯਾਦ ਵਿੱਚ ਬਣਾਇਆ ਗਿਆ ਜ਼ਿਲ੍ਹਾ, ਤੇ ਇੱਥੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ, ਤੇ ਜੇ ਤੁਸੀਂ ਅੱਜ ਨੋਟਿਸ ਨਹੀਂ ਲੈਂਦੇ ਤੇ ਇਤਿਹਾਸ ਤੁਹਾਨੂੰ ਤੇ ਸਾਨੂੰ ਮਾਫ ਨਹੀਂ ਕਰੇਗਾ। ਅਜਿਹੇ ਹਾਲਾਤਾਂ ਦੇ ਵਿੱਚ Sikh ਕੌਮ ਜਦੋਂ ਏਅਰਪੋਰਟ ਦੇ ਉੱਪਰ ਉਹਨਾਂ ਦੀਆਂ ਤਲਾਸ਼ੀਆਂ ਹੋ ਰਹੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਉੱਥੇ ਉੱਚੀਆਂ ਬਾਹਾਂ ਕਰਕੇ ਉੱਥੇ ਮੰਗ ਕਰਦੇ ਨੇ ਕਿ ਅਸੀਂ ਪਾਰਲੀਮੈਂਟ ਨਹੀਂ ਚੱਲਣ ਦਿਆਂਗੇ, ਰਾਜ ਸਭਾ ਨਹੀਂ ਚੱਲਣ ਦਿਆਂਗੇ, ਲੇਕਿਨ Punjab ਦੀ ਧਰਤੀ ਤੇ ਜਿੱਥੇ ਉਹਨਾਂ ਦਾ ਆਪਣਾ ਰਾਜ ਏ ਔਰ ਉਸ ਰਾਜ ਦੇ ਵਿੱਚ ਉੱਥੋਂ ਦੀ Police ਇੰਨੀ ਭੂਤਰ ਚੁੱਕੀ ਹੋਵੇ ਉਹ Sikh ਨੌਜਵਾਨਾਂ ਦੀਆਂ ਦਸਤਾਰਾਂ ਲਾਵੇ, ਤੇ ਇਹ ਆਪਣੇ ਆਪ ਵਿੱਚ ਸ਼ਰਮਨਾਕ ਗੱਲ ਏ। ਤੇ ਇਹ ਉਹਨਾਂ Police ਅਫਸਰਾਂ ਨੂੰ ਵੀ ਸੋਚਣਾ ਚਾਹੀਦਾ, ਉਹਨਾਂ ਦੇ ਆਪਣੇ ਸਿਰਾਂ ਦੇ ਉੱਪਰ ਵੀ ਦਸਤਾਰਾਂ ਨੇ, ਤੇ ਤੁਸੀਂ ਇਹਨਾਂ ਨੂੰ ਅਕਾਲ ਤਖਤ Sahib ਦੇ ਉੱਪਰ ਵੀ ਤਲਬ ਕਰੋ ਤੇ ਪੁੱਛੋ ਕਿ ਉਹ ਕਿਹੜੇ ਇਹੋ ਜਿਹੀ ਸਾਜ਼ਿਸ਼ ਸੀ ਜਿਸ ਤਹਿਤ ਇੱਕ Sikh ਨੌਜਵਾਨ ਦੀ ਪੱਗ ਲਾਹ ਕੇ ਇਹ ਹਿੰਦੂ ਅਫਸਰ ਨੂੰ ਕਿਹਾ ਗਿਆ ਕਿ ਇਸ ਦੀ ਪੱਗ ਲਾਹ, ਤੇ ਇਹ ਇਹੋ ਜਿਹਾ ਮਾਹੌਲ ਜਿਹੜਾ ਬਣਾ ਕੇ ਜਿਹੜੇ ਫਿਰਕਿਆਂ ਨੂੰ ਲੜਾਉਣ ਵਾਲੀ ਇੱਕ ਵੱਡੀ ਕਾਰਵਾਈ ਜਿਹੜੀ ਜੋ ਸਾਹਮਣੇ ਆ ਰਹੀ ਸੀ, ਤੇ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕਾਰਵਾਈ ਕਰੋ, ਲੇਕਿਨ ਅਜੇ ਤੱਕ ਉਹਨਾਂ ਦਾ ਕੋਈ ਬਿਆਨ ਨਹੀਂ ਆ ਸਕਿਆ।
ਉਹ ਅੱਜ ਕੋਈ ਕੋਈ ਵੀ ਮੈਂਬਰ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲ ਤਖਤ Sahib ਤੋਂ ਜਥੇਦਾਰ ਕੋਈ ਵੀ ਅੱਜ ਸ਼ਮੂਲੀਅਤ ਤੁਹਾਡੇ ਇਸ ਪ੍ਰੋਟੈਸਟ ਦੇ ਵਿੱਚ ਨਹੀਂ ਸ਼ਾਮਲ ਹੋਇਆ?
ਨਹੀਂ, ਅੱਜ ਸਾਡੇ ਨਾਲ ਭਾਈ ਹਰਦੀਪ Singh ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਥੋਂ ਮੈਂਬਰ ਨੇ, ਲੇਕਿਨ ਇਸ ਟਾਈਮ ਉਹ ਆਪਣੀ ਆਜ਼ਾਦ ਸੋਚ ਵੱਲ ਨਾਲ ਚੱਲ ਰਹੇ ਨੇ, ਤੇ ਉਹ ਮੈਂਬਰ ਸ਼੍ਰੋਮਣੀ ਕਮੇਟੀ ਨੇ ਸਾਹਿਬਜ਼ਾਦਾ ਅਜੀਤ Singh ਨਗਰ ਦੇ। ਤੇ ਸਾਨੂੰ ਇਸ ਗੱਲ ਦੀ ਗੱਲ ਏ ਕਿ ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਦੀ ਜ਼ਮੀਰ ਜਾਗੀ ਏ ਜਿਹੜਾ ਸਾਹਿਬਜ਼ਾਦਾ ਅਜੀਤ Singh ਨਗਰ ਦਾ। ਜੇ ਅੱਜ ਕੱਲ ਅੱਜ ਉਹ ਵੀ ਨਾ ਸ਼ਾਮਲ ਹੁੰਦਾ ਤਾਂ ਅਸੀਂ ਆਪਣੇ ਆਪ ਨੂੰ ਬਹੁਤ ਹੀ ਨਮੋਸ਼ੀਜਨਕ ਸਾਡੇ ਨਾਲ ਇਹ ਪਹਿਲੂ ਹੋਣਾ ਸੀ ਕਿ Sikh ਕੌਮ ਦੀ ਪੱਗ ਲੱਥ ਰਹੀ ਹੋਵੇ ਤੇ ਉੱਥੋਂ ਦਾ ਜਿਹੜਾ ਮੈਂਬਰ ਵੀ ਉਹ ਵੀ ਨਾ ਸ਼ਾਮਲ ਹੋਵੇ। ਲੇਕਿਨ ਉਸ ਦੇ ਸ਼ਾਬਾਸ਼ ਮੈਂ ਕਹਿਣੀ ਚਾਹੁੰਦਾ ਕਿ ਉਹ ਉਸ ਨੇ ਨਾਲ ਸਾਡੇ ਅਗਵਾਈ ਕੀਤੀ। ਇਸ ਦੇ ਨਾਲ ਹੀ ਆਰ ਪੀ Singh ਜਿਹੜੇ ਰਜਿੰਦਰਪਾਲ Singh ਨੇ ਅਖੰਡ ਕੀਰਤਨੀ ਜਥਾ ਇੰਟਰਨੈਸ਼ਨਲ ਦੇ, ਉਹ ਸਾਡੇ ਨਾਲ ਆਏ। ਸਰਦਾਰ ਹਰਪਾਲ Singh ਚੀਮਾ ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ ਉਹ ਆਏ। ਸਰਦਾਰ ਚੂੜ Singh ਜਿਹੜੇ ਵਾਇਸ ਆਫ ਨੇਚਰ ਦੇ ਹੈਗੇ ਨੇ ਸੇਵਾਦਾਰ ਉਹ ਆਏ। ਭਾਈ ਸੰਦੀਪ Singh ਕੈਨੇਡੀਅਨ ਜਿਹੜੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ ਉਹ ਆਏ। ਜਤਿੰਦਰਪਾਲ Singh ਕਲਗੀਧਰ ਸੇਵਕ ਜਥਾ, ਬੀਬੀ ਕੁਲਬੀਰ Kaur ਧਾਮੀ ਗੁਰ ਆਸਰਾ ਟਰਸਟ ਜਿਹੜੇ ਆ, ਭਾਈ ਕਮਰ Singh ਧਾਮੀ ਗੁਰ ਆਸਰਾ ਟਰਸਟ ਤੇ ਭਾਈ ਸੰਤੋਖ Singh ਸਲਾਣਾ ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ, ਭਾਈ ਜਸਵਿੰਦਰ Singh ਬਰਾੜ। ਇਸ ਤਰ੍ਹਾਂ ਕਰਕੇ ਵੱਖ-ਵੱਖ ਪੰਥਕ ਜਥੇਬੰਦੀਆਂ ਦੇ ਅਨੇਕਾਂ ਜਿਹੜੇ ਮੈਂਬਰ ਤੇ ਅਹੁਦੇਦਾਰ ਜਿਹੜੇ ਆ ਉਹ ਅੱਜ ਦੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਾਡੇ ਨਾਲ ਸਨ।
ਧੰਨਵਾਦ ਭਾਈ Sahib ਤੁਹਾਡਾ ਕਾਲ ਕਰਨ ਲਈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ।